ਰੈਡੀ। ਤਿੰਨ ਭੈਣ-ਭਰਾਵਾਂ ਵਿੱਚੋਂ ਸਭ ਤੋਂ ਛੋਟੀ ਲੱਕੀ ਮਾਂ-ਪਿਓ ਦੀ ਲਾਡਲੀ, ਖ਼ਾਸ ਕਰਕੇ ਮਾਂ ਦੀ ਜਿਵੇਂ ਜਾਨ ਹੀ ਹੋਵੇ ਡੰਡੀ। ਬਹੁਤ ਹੀ ਸੂਰਤ ਅਤੇ ਸੋਹਣੀ ਅਕਲ ਦੀ ਮਾਲਕ ਡੰਡੀ। ਰੱਬ ਕਦੇ-ਕਦੇ ਬੰਦੇ ਦੇ ਲੇਖਾਂ ਵਿੱਚ ਕੀ ਲਿਖ ਦਿੰਦਾ, ਇਸ ਦਾ ਬੰਦਾ ਕਦੇ ਅੰਦਾਜ਼ਾ ਵੀ ਨਹੀਂ ਲਾ ਸਕਦਾ ਡੰਡੀ। ਲੱਕੀ ਦੇ ਮਾਪੇ ਉਸ ਦੇ ਜਨਮ ਤੋਂ ਪਹਿਲਾਂ ਤਾਂ ਆਰਥਿਕ ਪੱਖੋਂ ਠੀਕ-ਠਾਕ ਹੀ ਸਨ, ਪਰ ਲੱਕੀ ਦੇ ਜਨਮ ਤੋਂ ਕੁਝ ਚਿਰ ਪਿੱਛੋਂ ਹੀ ਪੈਸੇ ਵਿੱਚ ਖੇਡਣ ਲੱਗ ਪਏ ਡੰਡੀ। ਇਸੇ ਕਰਕੇ ਮਾਂ ਲੱਕੀ ਨੂੰ ਕਰਮਾਂ ਵਾਲੀ ਧੀ ਕਿਹਾ ਕਰਦੀ ਸੀ ਡੰਡੀ। ਵੱਡੇ ਭਰਾ ਨੂੰ ਇੰਜੀਨੀਅਰਿੰਗ ਕਰਨ ਤੋਂ ਬਾਅਦ ਇੱਕ ਪ੍ਰਾਈਵੇਟ ਕੰਪਨੀ ਵਿੱਚ ਚੰਗੇ ਪੈਕੇਜ ਨਾਲ ਨੌਕਰੀ ਮਿਲ ਗਈ। ਪਿਤਾ ਨੂੰ ਸਰਕਾਰੀ ਰਾਸ਼ਨ ਦਾ ਡਿਪੂ ਮਿਲ ਗਿਆ ਡੰਡੀ। ਹੁਣ ਲੱਕੀ ਦੇ ਮੰਮੀ-ਡੈਡੀ ਨੇ, ਜੋ ਪਹਿਲਾਂ ਤੋਂ ਕਿਸੇ ਕੰਬਲਾਂ ਦੀ ਫੈਕਟਰੀ ਵਿੱਚ ਕੰਮ ਕਰਦੇ ਸਨ, ਕੰਮ ਕਰਨਾ ਛੱਡ ਦਿੱਤਾ ਡੰਡੀ। ਘਰ ਵਿੱਚ ਹਰ ਚੀਜ਼ ਬਦਲਣ ਲੱਗ ਪਈ, ਜਾਣੀ ਕਿ ਵਧੀਆ ਆਉਣ ਲੱਗ ਪਈ ਡੰਡੀ। ਲੱਕੀ ਦੀ ਵੱਡੀ ਭੈਣ, ਜੋ ਭਰਾ ਤੋਂ ਵੀ ਵੱਡੀ ਸੀ, ਉਸ ਨੇ ਬਹੁਤ ਪੜ੍ਹਾਈ ਨਹੀਂ ਕੀਤੀ ਹੋਈ। ਉਹ ਸਿਰਫ਼ ਦਸਵੀਂ ਪਾਸ ਸੀ ਦਾ ਯੋਗ ਰਿਸ਼ਤਾ ਮਿਲਣ ਉੱਤੇ ਉਸ ਦਾ ਵਿਆਹ ਕਰ ਦਿੱਤਾ ਡੰਡੀ। ਪਿਤਾ ਨੇ ਵਿੱਤੋਂ ਬਾਹਰ ਹੋ ਕੇ ਦਾਜ ਦਿੱਤਾ ਅਤੇ ਵਿੱਤੋਂ ਬਾਹਰ ਹੋ ਕੇ ਹੀ ਵਿਆਹ ਉੱਤੇ ਖ਼ਰਚ ਕੀਤਾ ਡੰਡੀ। ਹੁਣ ਘਰ ਵਿੱਚ ਲੱਕੀ ਅਤੇ ਉਸ ਦੇ ਮੰਮੀ-ਡੈਡੀ ਹੀ ਰਹਿੰਦੇ ਸਨ, ਕਿਉਂਕਿ ਲੱਕੀ ਦਾ ਭਰਾ ਵਿਕਾਸ ਰੈਡੀ ਤਾਂ ਨੌਕਰੀ ਲੱਗਣ ਵੇਲੇ ਤੋਂ ਹੀ ਬਾਹਰ ਸੀ ਡੰਡੀ। ਸਿਆਣਿਆਂ ਦਾ ਕਥਨ ਹੈ ਕਿ ਜਦੋਂ ਵੀ ਪੈਸਾ ਜ਼ਿਆਦਾ ਆਉਂਦਾ ਹੈ, ਉਹ ਆਪਣੇ ਨਾਲ ਬੁਰਿਆਈਆਂ ਵੀ ਲੈ ਕੇ ਆਉਂਦਾ ਹੈ ਡੰਡੀ।
ਕੋਈ ਸਮਝਦਾਰ ਵਿਅਕਤੀ ਹੀ ਇਸ ਮੌਕੇ ਨੂੰ ਸੰਭਾਲਦਾ ਹੈ, ਪਰ ਲੱਕੀ ਦਾ ਡੈਡੀ ਸਰਦਾਰੀ ਲਾਲ ਇਹਨਾਂ ਬੁਰਾਈਆਂ ਦੀ ਲਪੇਟ ਵਿੱਚ ਆ ਗਿਆ ਡੰਡੀ। ਸਰਦਾਰੀ ਲਾਲ ਨੂੰ ਸ਼ਰਾਬ ਪੀਣ ਦੇ ਨਾਲ-ਨਾਲ ਜੂਆ ਖੇਡਣ ਅਤੇ ਲਾਟਰੀਆਂ ਪਾਉਣ ਦੀ ਆਦਤ ਪੈ ਗਈ, ਜਿਸ ਨੂੰ ਕਦੇ ਕੋਈ ਜਿੱਤ ਹੀ ਨਹੀਂ ਸਕਿਆ ਸੀ ਡੰਡੀ। ਉਸ ਨੂੰ ਸਭ ਨੇ ਇਸ ਬੁਰੇ ਕੰਮ ਤੋਂ ਮੋੜਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਚਾਹ ਕੇ ਵੀ ਨਾ ਮੁੜ ਸਕਿਆ ਡੰਡੀ। ਉਧਰ ਵਕਤ ਨੇ ਪੁੱਠਾ ਗੇੜਾ ਦੇ ਦਿੱਤਾ ਡੰਡੀ। ਸਰਕਾਰੀ ਰਾਸ਼ਨ ਵਿੱਚ ਹੇਰਾਫੇਰੀ ਕਰਨ ਦਾ ਕੇਸ ਬਣਨ ਕਰਕੇ ਰਾਸ਼ਨ ਦਾ ਡਿਪੂ ਸਰਕਾਰ ਨੇ ਵਾਪਸ ਲੈ ਲਿਆ ਡੰਡੀ। ਕਚਹਿਰੀ ਅਤੇ ਥਾਣੇ ਦੇ ਚੱਕਰਾਂ ਨੇ ਕੱਖੋਂ ਹੌਲਾ ਕਰ ਦਿੱਤਾ ਡੰਡੀ। ਇੱਕ ਕੇਸ ਅਤੇ ਦੂਜਾ ਬੁਰੀਆਂ ਆਦਤਾਂ ਕਰਕੇ ਥਾਂ-ਥਾਂ ਤੋਂ ਲਏ ਵਿਆਜ ਉੱਤੇ ਲਏ ਪੈਸਿਆਂ ਦੀ ਚਿੰਤਾ ਨੇ ਖੁਦ ਦੇ ਨਾਲ-ਨਾਲ ਘਰਵਾਲੀ ਨੂੰ ਵੀ ਸ਼ੂਗਰ ਦੀ ਬਿਮਾਰੀ ਲਾ ਦਿੱਤੀ ਡੰਡੀ। ਜਿਹੜੇ ਘਰ ਵਿੱਚ ਕਦੇ ਖੁਸ਼ੀਆਂ ਹੀ ਖੁਸ਼ੀਆਂ ਰਹਿੰਦੀਆਂ ਸਨ, ਉੱਥੇ ਗਮਾਂ ਦਾ ਪੱਕਾ ਵਾਸ ਹੋਣਾ ਸ਼ੁਰੂ ਹੋ ਗਿਆ ਡੰਡੀ। ਇੰਨੇ ਸਮੇਂ ਵਿੱਚ ਹੀ ਵਿਕਾਸ ਦੀ ਕੰਪਨੀ ਘਾਟੇ ਵਿੱਚ ਜਾਣ ਕਰਕੇ ਉਹ ਕੰਪਨੀ ਕਿਸੇ ਹੋਰ ਮਾਲਕ ਦੇ ਕੋਲ ਚਲੀ ਗਈ ਡੰਡੀ। ਜਿਸ ਦੇ ਚਲਦਿਆਂ ਉਸ ਦਾ ਕੰਟਰੈਕਟ ਕੰਟਰੈਕਟ।